ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਵੰਸ ਸਿੰਘ ਹੈ।
ਹਾਂਜੀ, ਕੀ ਮਾਮਲਾ ਹੋਇਆ ਜੀ, ਕੀ ਘਟਨਾ?
ਮਾਮਲਾ ਅੱਜ ਸ਼ਾਮ ਦਾ ਹੋਇਆ ਤਕਰੀਬਨ ਕੋਈ ਸੱਤ ਕੁ ਵਜੇ ਤੇ ਮਨਜੀਤ ਸਿੰਘ ਨਾਂ ਦਾ ਵੀ ਟਰੈਕਟਰ ਲਈ ਆ ਰਿਹਾ ਸੀਗਾ ਤੇ ਉਹਦੇ ਸਾਹਮਣੇ ਹੀ ਬੱਸ ਆ ਰਹੀ ਸੀਗੀ।
ਹੂੰ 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 ਹੂੰ
ਉਹਨਾਂ ਦਾ ਅਚਾਨਕ ਐਕਸੀਡੈਂਟ ਹੋਇਆ।
ਹੂੰ
ਅਚਾ ਐਕਸੀਡੈਂਟ ਵੀ ਕੋਈ ਐਡਾ ਵੱਡਾ ਨਹੀਂ ਸੀਗਾ, ਟਰੈਕਟਰ ਆਪਦਾ ਸੇਫ ਨਿਕਲ ਗਿਆ ਸੀ, ਬੱਸ ਪਿੱਛੇ ਟਰਾਲੀ 'ਚ ਲੱਗੀ।
ਹੂੰ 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 ਹੂੰ
ਚਲੋ ਇਹ ਨਾਰਮਲ ਗੱਲਾਂ ਨੇ, ਹੁੰਦੀਆਂ ਰਹਿੰਦੀਆਂ ਨੇ, ਪਰ ਜੋ ਉਹਨਾਂ ਨੇ ਇੱਕ ਬਹੁਤ ਹੀ ਦੁਖਦਾਇਕ ਕੰਮ ਕੀਤਾ, ਮਤਲਬ ਉਹ ਕੁੱਟ-ਕੁੱਟ ਕੇ ਆਪਣੇ ਉਹ ਮ- ਬੰਦੇ ਦੀ ਜਾਨ ਲੈ ਲਈ ਜੀ।
ਹੂੰ ਹੂੰ
ਹੁਣ ਇਹ ਆਪਾਂ ਸੋਚੋ, ਇਸ ਅ, ਵਸਦੇ ਪੰਜਾਬ ਦੇ ਵਿੱਚ ਆਹ ਕੰਮ ਜੇ ਹੋਣ ਲੱਗ ਗਏ, ਆਪਾਂ ਤਾਂ ਯੂਪੀ ਬਿਹਾਰ ਨਾਲੋਂ ਵੀ ਗਏ ਗੁਜ਼ਰੇ ਹੋਏ।
ਬਿਲਕੁਲ।
ਸਿਰਫ ਇੱਕ ਨਾਰਮਲ ਐਕਸੀਡੈਂਟ ਹੋਇਆ ਜਿਹਦੇ ਵਿੱਚ ਕੋਈ ਵੱਡਾ ਮੇਜਰ ਨੁਕਸਾਨ ਨਹੀਂ ਹੋਇਆ।
ਹੂੰ ਹੂੰ
ਟਰੈਕਟਰ ਵੀ ਠੀਕ ਆ, ਕੁਝ ਟਰਾਲੀ 'ਚ ਲੱਗਿਆ, ਕੁਝ ਬੱਸ ਦੇ ਵਿੱਚ, ਨਾਰਮਲ ਹੋਇਆ।
ਹੂੰ
ਪਰ ਹਾਂ, ਚਲੋ ਇਹ ਗੱਲਾਂ ਚੱਲਦੀਆਂ ਨੇ ਜੀ, ਹਰਜਾਨਾ ਭਰ ਦਿੰਦੇ, ਜੋ ਵੀ ਖਰਚਾ ਹੋਇਆ, ਪਰ ਉਹਨਾਂ ਨੇ ਕੀ ਆ ਬਦਮਾਸ਼ੀ ਦਿਖਾਈ ਆ, ਕੀ ਦਿਖਾਇਆ ਜੀ?
ਹਰਜਾਨਾ ਭਰ ਦਿੰਦੇ।
ਅਸੀਂ ਨਹੀਂ, ਉਹ ਇੱਕ ਇੱਕ ਆਮ ਇਨਸਾਨ ਕੁੱਟ-ਕੁੱਟ ਕੇ ਮਾਰ ਦਿੱਤਾ, ਜਿਹਦਾ ਤੁਹਾਡੇ ਸਾਹਮਣੇ ਆ ਹੈ, ਉਹ ਲਾਸ਼ ਲੈ ਜੇ ਲੈ ਕੇ ਗਏ ਨੇ।
ਹੂੰ
ਤਿੰਨ ਘੰਟੇ ਦੀ ਲਾਸ਼ ਜੋ ਕਿ ਇੱਥੇ ਰੋਲ ਰਹੀ ਆ, ਕੋਈ ਨਾ ਉਹਦਾ ਕੋਈ ਪੁੱਛ ਰਿਹਾ ਜੀ, ਨਾ ਕੋਈ ਵਾਸਤਾ, ਹਾਂ, ਨਾ ਕੋਈ ਨਾ ਬੱਸ ਵਾਲਾ ਆਇਆ, ਨਾ ਕੋਈ ਬੱਸ ਕਨੈਕਟਰ। ਚਲੋ ਜੇ ਤੁਹਾਡੇ ਤੋਂ ਕੋਈ ਸੱਟ ਫੇਟ ਵੱਜ ਵੀ ਗਈ ਤਾਂ ਤੁਸੀਂ ਉਹਨੂੰ ਹਾਂ ਹਸਪਤਾਲ ਲੈ ਕੇ ਜਾਓ ਜੀ। ਹੋ ਵੀ ਗਿਆ, ਆਪਾਂ ਕਹੋ ਚਲੋ ਗੁੱਸੇ ਦੇ ਵਿੱਚ ਕੋਈ ਮਾੜੀ ਮੋਟੀ ਸੱਟ ਵਜੇ ਵੱਜ ਗਈ ਤਾਂ ਤੁਸੀਂ ਆਰਾਮ ਨਾਲ ਜਾਓ ਉੱਥੇ ਹਸ ਬਸ ਜੀ ਢਿੱਲੋਂ ਬੱਸ ਲਿਖਿਆ ਹੋਇਆ, ਸਾਨੂੰ ਨਹੀਂ ਪਤਾ ਜੀ ਵੀ ਕਿੰਨਾ ਦੀ ਆ।
ਹੂੰ ਇਹ ਬੱਸ ਕਿੰਨਾ ਦੀ ਸੀ ਜੀ? ਹੂੰ
ਤੇ ਇਹ ਇੱਥੋਂ ਦੋਰਾਹੇ ਤੋਂ ਚੱਲਦੀ ਆ ਜੀ ਸਮਰਾਲੇ ਨੂੰ ਤੇ ਉਹ ਹੋਇਆ। ਹਾਂਜੀ, ਇਹ ਜੀ ਮਾਧਪੁਰ ਰੋਡ ਦੇ ਉੱਤੇ ਹੋਇਆ ਜੀ।
ਕਿਹੜਾ ਰੋਡ, ਕਿਹੜਾ, ਕਿੱਥੇ ਹੋਇਆ ਐਕਸੀਡੈਂਟ? ਕੀ
ਠੀਕ ਹੈ, ਕੀ
ਮਾ-
ਮੰਗ ਕੀ ਹੁਣ ਆਪਣੀ?
ਮੰਗ ਕਰ?
ਮੰਗ ਜੀ ਇਨਸਾਫ।
ਬਸ।
ਇੱਕ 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 ਬੰਦੇ ਦੇ ਬਦਲੇ ਕੀ ਹੋ ਸਕਦਾ? ਇੱਕ ਇਨਸਾਫ ਹੀ ਚਾਹੀਦਾ ਜੀ ਸਾਨੂੰ ਤਾਂ। ਉਹ ਉਸ ਇਨਸਾਨ ਪਰਿਵਾਰ ਵਿੱਚ ਹੁਣ ਉਹਦਾ ਮੁੰਡਾ ਉਹ ਬਾਹਰ ਆ ਜੀ, ਜੋ ਪਤਾ ਲੱਗਿਆ, ਤੇ ਉਹਦੀ ਮਿਸਿਸ ਦੀ ਡੈਥ ਹੋ ਚੁੱਕੀ ਹੈ। ਇੱਕ ਆਪਦਾ ਕਰਕੇ ਇੱਕ ਖਾ ਰਿਹਾ ਸੀਗਾ ਤੇ ਉਹ ਇਸ ਤਰੀਕੇ ਨਾਲ ਲਤੜਦੀ ਹੈ ਤਾਂ ਮਤਲਬ ਇਹ ਇੱਕ ਗੁੰਡਾਗਰਦੀ ਹੋ ਗਈ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਕਿ ਕਾਰਵਾਈ ਤਾਂ ਜੀ ਪਰਚਾ ਹੋਵੇ ਉਹਨਾਂ ਦੇ, ਇਨਸਾਫ ਜੋ ਵੀ ਇਨਸਾਫ। ਇਹ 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 ਜੀ ਕੋਈ ਐਕਸੀਡੈਂਟ ਕੇਸ ਨਹੀਂ ਹੈਗਾ ਜੀ, ਇਹ ਇਹ ਤਿੰਨ ਸੌ ਦੋ ਹੈ, ਤਿੰਨ ਸੌ ਦੋ ਹੈ, ਮਰਡਰ ਹੈ ਇੱਕ।
ਤਿੰਨ ਸੌ ਬਿਲਕੁਲ
ਮ- ਔਰ ਪੰਜਾਬ ਦੀ ਧਰਤੀ ਤੇ ਖੜ ਕੇ ਇੱਕ ਇੱਕ ਇਹੋ ਜਿਹਾ ਮਰਡਰ ਹੋ ਜਾਣਾ ਜਿਹਨੂੰ ਆਪਾਂ ਦੇਖੀਏ ਦਰਿੰਦਗੀ ਹੈ, ਦਰਿੰਦਗੀ ਤੋਂ ਉੱਪਰ ਕੋਈ ਕੋਈ
ਬਿਲਕੁਲ ਬਿਲਕੁਲ।
ਟਰੈਕਟਰ ਦਾ ਮੂਹਰੇ ਲੰਘ ਗਿਆ ਜੀ, ਝਰੀਟ ਵੀ ਨਹੀਂ ਆਈ ਟਰੈਕਟਰ ਦੇ ਕਰਕੇ ਤਾਂ ਉਹਨੂੰ ਤਿੰਨ ਬੰਦੇ ਦੇ ਐਕਸੀਡੈਂਟ ਦੇ ਵਿੱਚ ਤਾਂ ਝਰੀਟ ਵੀ ਨਹੀਂ ਆਈ।
ਕੋਈ ਕੋਈ ਲਾਗ ਡਾਟ ਨਹੀਂ, ਕੋਈ ਬਦ- ਕੋਈ ਹੋਰ ਨਹੀਂ ਜੀ, ਹਨਾ ਜੀ। ਆਪਾਂ ਇੱਕ ਤਾਂ ਕਹਿੰਦੇ ਆ ਵੀ ਕਿਸੇ ਬੰਦੇ ਦੀ ਕੋਈ ਲਾਗ ਡਾਟ, ਫਿਰ ਵੀ ਇੱਕ ਕੁੱਟ-ਕੁੱਟ ਕੇ ਉਹਨਾਂ ਨੇ ਬੰਦਾ ਮਾਰ ਦਿੱਤਾ ਜੀ। ਅਸੀਂ ਤਾਂ ਇੱਕ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਇਹੀ ਅਰਜ਼ ਕਰਦੇ ਆ ਵੀ ਇਨਸਾਫ ਮਿਲੇ, ਇਨਸਾਫ ਪੂਰੇ।
ਠੀਕ
ਬਾਕੀ ਆਪਣੇ ਆ ਤੁਹਾਨੂੰ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੈਂ ਹਰਿਓਂ ਕਲਾਂ ਤੇ ਗੁਰਸੇਵਕ ਸਿੰਘ ਜੀ।
ਕੀ ਮਾਮਲਾ ਹੋਇਆ ਜੀ?
ਅਹ ਮੇਰੀ ਮਿਸਿਸ ਸਰਪੰਚ ਆ, ਮੈਂ ਸਰਪੰਚ ਦੇ ਤੌਰ ਤੇ ਆਇਆ ਜੀ ਇੱਥੇ।
ਹਾਂਜੀ, ਹੂੰ ਹੂੰ ਹੂੰ
ਤੇ ਸਨ ਸਾਡੇ ਪਿੰਡ ਦਾ ਮਨਜੀਤ ਸਿੰਘ ਸੀ, ਪੰਤਾਲੀ ਕੁ ਸਾਲ ਉਮਰ ਆ।
ਹੂੰ ਹੂੰ
ਢਿੱਲੋਂ ਵਾਲਿਆਂ ਦੀ ਬੱਸ ਆ ਰਹੀ ਸੀ ਮਾਦਪੁਰ ਤੋਂ ਕੋਲ, ਤੇ ਉਹਦੇ ਵਿੱਚ ਟਰਾਲੀ ਤੇ ਜਾ ਰਿਹਾ ਸੀ ਇਹ ਆਪਣਾ।
ਹੂੰ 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 ਕਿੱਥੇ ਜਾ ਰਿਹਾ ਸੀ?
ਇਹ ਜਾ ਰਿਹਾ ਸੀ ਬੰਬਾਂ ਨੂੰ ਜੀ, ਮੇਰਾ ਖਿਆਲ ਬੰਬਾਂ ਦਾ ਇਹ ਟਰੈਕਟਰ ਚਲਾਉਂਦਾ ਸੀ, ਇਹ ਡਰਾਈਵਰ ਸੀ ਬੰਬਾਂ ਦੀ ਟਰਾਲੀ ਤੇ।
ਹੂੰ
ਤੇ ਉਹ ਟਰਾਲੀ ਇਹਦੀ ਸਾਈਡ ਤੇ ਆ ਵੈਸੇ।
ਹੂੰ
ਹਾਂ, ਬੱਸ ਵਿੱਚ ਵਾਲੇ ਨੇ ਬੱਸ ਵਿੱਚ ਮਾਰੀ। ਉਹ ਕਹਿੰਦੇ ਆਲੇ ਦੁਆਲੇ ਦੇ ਲੋਕ ਦੱਸਦੇ ਨੇ ਵੀ ਕੁੱਟ ਕੇ ਹੀ ਮਾਰ ਗਏ।
ਹੂੰ।
ਇਹ ਕੁੱਟ ਕੇ ਮਾਰਨ ਦਾ ਮਤਲਬ ਤਾਂ ਇਹੀ ਹੋਇਆ ਵੀ ਜਾਂ ਗੁੰਡਾਗਰਦੀ ਜਾਂ ਮਤਲਬ ਘਾਣ ਕਰਿਆ ਜਿਹੜਾ ਇਹਨਾਂ ਨੇ, ਜਮਾਂ ਹੀ ਬਦਮਾਸ਼ੀ, ਤੇ ਨਾ ਪੁੱਛਿਆ ਆ ਕੇ।
ਹੂੰ।
ਬੱਸ ਵਾਲੇ ਨੂੰ ਪੁੱਛਣਾ ਚਾਹੀਦਾ ਸੀ। ਹੁਣ ਲੋਕਲ ਬੱਸ ਆ ਜੀ, ਢਿੱਲੋਂ ਦੀ ਬੱਸ ਆ ਲੋਕਲ, ਉਹਨਾਂ ਨੂੰ ਆ ਕੇ ਪੁੱਛਣਾ ਚਾਹੀਦਾ ਸੀ ਕੀ ਗੱਲਬਾਤ ਹੋਈ, ਕੀ ਬਾਤ ਨਾ ਹੀ ਹੋਈ।
ਮ੍ਰਿਤਕ ਜਿਹੜਾ
ਤੇ ਘੱਟੋ ਘੱਟ ਸੱਤ ਵਜੇ ਦੀ ਗੱਲ ਆ, ਸਾਢੇ ਨੌ ਹੋਣੇ ਵਾਲੇ ਨੇ, ਢਾਈ ਘੰਟੇ ਹੋ ਗਏ, ਮੁੰਡੇ ਦੀ ਮੌਤ ਹੋ ਗਈ ਜਦੇ।
ਮ੍ਰਿਤਕ ਦੇ ਘਰ ਚ ਕੌਣ ਕੌਣ ਆ?
ਘਰ ਗੁੱਡੀ ਵਿਆਹੀ ਹੋਈ ਆ, ਮੁੰਡਾ ਬਾਹਰ ਆ ਇਕੱਲਾ ਹੀ ਦੀ।
ਇਕੱਲੇ ਜੀ?
ਹਾਂਜੀ।
ਤੁਸੀਂ ਕਿਵੇਂ ਦੇਖਦੇ ਪਏ ਹੋ ਕਿ- ਮੈਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਗੁੰਡਾਗਰਦੀ ਹੈ ਬੱਸ ਵਾਲਿਆਂ
ਘਰ ਵਾਲੀ ਦੀ ਡੈਥ ਹੋਈ ਆ ਵਿਚਾਰੇ ਦੀ। ਗਰੀਬ ਆ ਘਰੋਂ। ਮੈਂ ਤਾਂ ਇਹ ਚਾਹੁੰਦਾ ਜੀ ਪਰਚਾ ਹੋਣਾ ਚਾਹੀਦਾ ਜਿਹੜੇ ਕੁੱਟ ਕੇ ਮਾਰ ਗਏ।
ਤੇ ਕਿੰਨੀ ਦੇਰ ਲਾਸ਼ ਇੱਥੇ ਪਈ ਰਹੀ ਹੈ?
ਲਾਸ਼ ਢਾਈ ਘੰਟੇ ਪਈਓ ਆ ਜੇ, ਢਾਈ ਘੰਟੇ ਹੋ ਗਏ, ਸੱਤ ਵਜੇ ਤੱਕ ਕਹਿ ਰਹੇ ਨੇ, ਇਹਦਾ ਮਤਲਬ ਇਹ ਤੋਂ ਪਹਿਲਾਂ ਦੀ ਵੀ ਗੱਲ ਹੋ ਸਕਦੀ ਆ।
ਹੁਣ ਕੀ ਮੰਗ ਕੀ ਆ ਆਪਣੀ?
ਸਾਡੀ ਮੰਗ ਇਹ ਆ ਜੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ, ਇਹਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ। ਤੁਹਾਡਾ ਜੀ?
ਮੇਰਾ ਨਾਮ ਦਮਨਜੀਤ ਸਿੰਘ ਹੈ ਜੀ, ਪਿੰਡ ਹਰਿਓਂ ਕਲਾਂ ਤੋਂ ਜੀ।
ਕੀ ਮਾਮਲਾ ਹੋਇਆ?
ਇਹ ਮਾਮਲਾ ਹੋਇਆ ਜੀ, ਇਹ ਟਰੈਕਟਰ ਲਈ ਜਾਂਦੇ ਜੀ, ਟਰੈਕਟਰ ਟਰਾਲੀ, ਇਹ ਢਿੱਲੋਂ ਬੱਸ ਆ ਜੀ ਅਮਰੀਕ ਦੀ ਜੀ। ਤੇ ਨਾਮ ਕੀ ਹੈ, ਇਹ ਅ, ਟਰਾਲੀ ਦੇਖੋ ਜੀ ਮਾੜੀ ਉਧਰ ਨੂੰ ਮਾਰ ਕੇ ਦਿਖਾਓ ਜੀ। ਇਹ ਆਪਣਾ ਟਰੈਕਟਰ ਵਾਲਾ ਬੰਦਾ ਸਹੀ ਜਾ ਰਿਹਾ, ਬੱਸ ਤੇਜ਼ ਸੀਗੀ, ਕਿੱਥੇ ਤੱਕ ਵੱਜ ਕੇ ਜਾ ਕੇ ਗਈ ਹੋਈ ਹੈ ਜੀ।
ਬੱਸ ਕਿੱਧਰੋਂ ਆ ਰਹੀ
ਇਹ ਬੱਸ ਉਧਰੋਂ ਆ ਰਹੀ ਹੈ, ਟਰੈਕਟਰ ਇਧਰੋਂ ਆ ਰਿਹਾ ਸੀ ਚਹਿਲਾਂ ਵੱਲੋਂ ਤੋਂ ਤੇ ਆ ਰਿਹਾ ਇੱਧਰ ਕੀ ਕਹਿੰਦੇ ਉਹਨੇ ਆ ਮੁੰਡਾ ਉਤਰਿਆ, ਉਤਰ ਕੇ ਬੱਸ ਵਾਲਿਆਂ ਨੇ ਵਿੱਚ ਡੰਡੇ ਪਏ ਨੇ, ਦੇਖ ਲਓ ਜੀ ਸ਼ਰੇਆਮ ਆ ਲੱਤਾਂ ਦੇ ਵਿੱਚ ਸੱਟਾਂ ਮਾਰੀਆਂ ਹੋਈਆਂ ਨੇ, ਡੰਡੇ ਪੂਰੇ ਮਾਰੇ ਹੋਏ ਨੇ। ਉਤਰ ਕੇ ਦੇਖ ਲਓ ਜੀ, ਉਧਰ ਕੈਮਰਾ ਬਾਅਦ ਚ ਕਰ ਲਿਓ ਉਹਨਾਂ ਕੰਨੀ, ਕੁੱਟ ਕੇ ਡੰਡਿਆਂ ਨਾਲ ਬੰਦਿਆਂ ਨੇ ਮਾਰਿਆ ਜੀ।
ਕੌਣ ਸੀ?
ਪਤਾ ਲੱਗਿਆ?
ਵੀਰੇ ਸਾਨੂੰ ਸੱਤ ਵਜੇ ਦੀ ਘਟਨਾ ਹੋਈ ਹੋਈ ਆ, ਸਾਨੂੰ ਅਸੀਂ ਆਏ ਆ ਵੀਰੇ ਹੁਣ ਸਾਢੇ ਅੱਠ ਵਜੇ ਅਸੀਂ ਉਰੇ ਆਏ ਆ ਜੀ।
ਤੇ ਟਰੈਕ-
ਸੱਤ ਵਜੇ ਦੀ ਘਟਨਾ ਹੋਈ ਹੋਈ ਆ ਤੇ ਉਹ ਬੰਦੇ ਮੈਨੂੰ ਅ, ਜੇ ਕਨੈਕਟਰ ਜਾਂਦੇ ਹੁਣ ਰਸਤੇ 'ਚ ਮਿਲੇ ਨੇ ਜੀ।
ਤੇ ਟਰੈਕਟਰ ਵਾਲਾ ਬੰਦਾ ਕਿੱਥੇ ਦਾ ਸੀ?
ਚਲੋ ਉਹਦਾ ਬੈਗ ਰਹਿ ਗਿਆ ਹੋਣਾ ਵਿੱਚ ਹੈ ਜੀ।
ਟਰੈਕਟਰ ਵਾਲਾ ਬੰਦਾ ਕਿੱਥੇ ਦਾ ਰਹਿਣ
ਟਰੈਕਟਰ ਵਾਲਾ ਬੰਦਾ ਵੀ ਤੇ ਹਰਿਓਂ ਕਲਾਂ ਦਾ ਹੀ ਆ ਜੀ, ਚਾਚਾ ਜੀ ਮੇਰਾ ਜੀ।
ਨਾਮ ਕੀ ਹੈ? ਨਾਮ?
ਨਾਮ?
ਮਨਜੀਤ ਸਿੰਘ ਆ ਜੀ।
ਉਮਰ ਕਿੰਨੀ ਕੁ ਆ?
ਉਮਰ ਹੈਗੀ ਹੈ ਜੀ ਚਾਲੀ ਬਿਆਲੀ ਕੁ ਸਾਲ ਜੀ।
ਤੇ ਜਿਹੜੇ ਬੱਸ ਵਾਲੇ ਦਾ ਕੁਝ ਪਤਾ ਲੱਗਾ ਕੌਣ ਸੀ ਮੁੰਡੇ?
ਇਹ ਬੱਸ ਵਾਲੇ ਜੀ ਆਹੀ ਆ ਢਿੱਲੋਂ ਬੱਸ ਵਾਲੇ ਹੀ ਨੇ, ਉਹ ਤਾਂ ਦਾ- ਦਾਖਲ ਹੋ ਗਈ ਜਾ ਕੇ ਸਰਕਾਰੀ ਹਸਪਤਾਲ 'ਚ।
ਇਹਨਾਂ ਮਤਲਬ ਇਹ- ਇਹਨਾਂ ਮਤਲਬ ਇਹ ਆ ਵੀ ਗੁੰਡਾਗਰਦੀ ਕੀਤੀ ਗਈ।
ਇਹ ਤਾਂ ਸ਼ਰੇਆਮ ਗੁੰਡਾਗਰਦੀ ਹੈ ਜੀ।
ਨਹੀਂ, ਉਹ ਬੰਦਾ ਮਰ ਗਿਆ?
ਬੰਦਾ ਜੀ ਮੌਕੇ ਤੇ ਹੀ ਪੂਰਾ ਹੋ ਗਿਆ। ਬੰਦੇ 'ਚ ਮਾੜਾ ਮੋਟਾ ਜੇ ਹੋਸ਼ ਵੀ ਹੁੰਦਾ ਵੀ ਤੁਸੀਂ ਚੱਕ ਕੇ ਲੈ ਜਾਓ, ਵੀ ਇਨਸਾਨੀਅਤ ਨਾਂ ਦੀ ਕੋਈ ਚੀਜ਼ ਆ, ਬੰਦਾ ਚੱਕ ਕੇ ਵੀ ਨਹੀਂ ਲੈ ਕੇ ਗਏ, ਦੂਏ ਲੋਟੇ ਹੀ ਉਹਦੇ ਵਿੱਚ ਸ- ਕੁੱਟ ਕੇ ਹੀ ਮਾਰਤਾ ਦੂਏ ਲੋਟੇ ਜੀ। ਬੰਦੇ 'ਚ ਖਬਰ ਜਾਨ ਪ੍ਰਾਣ ਹੁੰਦੀ, ਤੁਸੀਂ ਚੱਕ ਕੇ ਤਾਂ ਲੈ ਜਾਓ, ਚਲੋ ਬੱਸ ਬੱਸ ਵੱਜੀ, ਇਹਦਾ ਨੁਕਸਾਨ ਹੋਇਆ, ਲੋਹਾ ਤਾਂ ਸਿੱਧਾ ਹੋ ਜਾਊਗਾ ਜੀ, ਨੁਕਸਾਨ ਭਰ ਦਿੰਦੇ।
ਮੌਤ ਹੋਈ ਹੈ ਚਾਲਕ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬੱਸ ਆ ਰਹੀ ਸੀ ਜੀ ਇਧਰੋਂ ਮਾਦਪੁਰ ਸਾਈਡ ਤੋਂ, ਜਿਹੜਾ ਟਰੈਕਟਰ ਡਰਾਈਵਰ ਸੀ ਤੇ ਟਰੈ- ਟਰੈ- ਟਰੈਕਟਰ ਲੈ ਕੇ ਜਾ ਰਿਹਾ ਸੀ ਆਪਣੇ ਚਹਿਲਾਂ ਤੋਂ ਮਾਦਪੁਰ ਨੂੰ, ਆਹਮੋ ਸਾਹਮਣੇ ਟੱਕਰ ਹੋਈ ਆ ਜੀ। ਟਰੈਕਟਰ ਅੱਗੇ ਲੰਘ ਗਿਆ ਸੀ, ਪਿੱਛੇ ਟਰਾਲੀ ਉਹਦੇ ਫਰੰਟ ਤੇ ਫਸ ਗਈ ਬੱਸ ਦੇ। ਉਹਦੇ ਜਿਹੜਾ ਕਿ ਟਰੈਕਟਰ ਚਾਲਕ ਆ ਮਨਜੀਤ ਸਿੰਘ, ਉਹਦੀ ਡੈੱਡ ਬੋਡੀ ਪਈ ਆ ਟਰੈਕਟਰ ਦੇ ਟਾਇਰਾਂ ਕੋਲੇ ਜੀ। ਅੱਗੇ ਜਾਂਚ ਪੜਤਾਲ ਕਰ ਰਹੇ ਆ ਜੀ, ਜੋ ਸਟੇਟਮੈਂਟ ਦੇਣਗੇ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਕਰਦੇ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਉਹ ਡਰਾਈਵਰ ਤੇ ਕਨੈਕਟਰ ਨੇ ਉਹਨਾਂ ਨੂੰ ਕੁੱਟ ਕੁੱਟ
ਹਾਂਜੀ, ਉਹ ਕਹਿ ਰਹੇ ਨੇ ਜੀ। ਹਾਂਜੀ, ਉਹ ਕਹਿ ਰਹੇ ਨੇ ਵੀ ਉਹਨੂੰ ਇਹ ਕੁੱਟ-ਕੁੱਟ ਕੇ ਮਾਰਿਆ। ਅੱਗੇ ਦੇਖੋ ਜੀ, ਜਾਂਚ ਪੜਤਾਲ ਤੋਂ ਜੋ ਸਾਹਮਣੇ ਆਊਗਾ ਉਹ ਉਸ ਹਿਸਾਬ ਦੇ ਕਾਰਵਾਈ ਕੀਤੀ ਜਾਊ।
ਰੋਡ ਕਲੀਅਰ ਕਰ ਦਿੱਤਾ ਗਿਆ ਜੀ ਤੇ ਡੈੱਡ ਬੋਡੀ?
ਹਾਂਜੀ ਹਾਂਜੀ ਕਰਨ ਲੱਗੇ ਆ ਸਰ, ਕਲੀਅਰ ਕਰਨ ਲੱਗੇ ਆ।